ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਸਾਹਿਬ ਦੀ ਮਹਿਮਾ ਇੰਨੀ ਹੈ ਕਿ ਛੋਟੀ ਉਮਰ ਦੇ ਵਿੱਚ ਹੀ ਗੁਰੂ ਸਾਹਿਬ ਨੇ ਅਜਿਹੇ ਪੂਰਨੇ ਪਾਏ ਆ ਕਿ ਜੋ ਰਹਿੰਦੀ ਦੁਨੀਆ ਤੱਕ ਸਾਨੂੰ ਸੇਧ ਦਿੰਦੇ ਰਹਿਣਗੇ। ਜਿੰਨੇ ਵੀ ਗੁਰੂ ਸਾਹਿਬਾਨ ਸਾਡੇ ਹੋਏ ਆ, ਉਹਦੇ ਵਿੱਚ ਉਮਰ ਦਾ ਕੋਈ ਤਕਾਜ਼ਾ ਨਹੀਂ ਆ। ਜੇ 73 ਸਾਲ ਦੇ ਗੁਰੂ ਅਮਰਦਾਸ ਜੀ ਆ ਤੇ 5 ਸਾਲ ਦੀ ਉਮਰ ਦੇ ਵਿੱਚ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਆ, ਜਿਨ੍ਹਾਂ ਨੂੰ ਗੁਰਗੱਦੀ ਮਿਲੀ ਹੈ। ਉਹਨਾਂ ਦਾ ਜਨਮ ਗੁਰੂ ਹਰਰਾਏ ਤੇ ਮਾਤਾ ਕਿਸ਼ਨ ਕੌਰ, ਔਰ ਕਈ ਇਤਿਹਾਸ ਦੀਆਂ ਬੁੱਕ ਦੇ ਵਿੱਚ ਕਿਸ਼ਨ ਦੇਵੀ ਵੀ ਆ, 1656 ਈਸਵੀ ਦੇ ਵਿੱਚ ਕੀਰਤਪੁਰ ਸਾਹਿਬ ਦੇ ਵਿੱਚ ਹੁੰਦਾ। ਉਹਨਾਂ ਦਾ ਜਨਮ ਇਹ ਇੱਕ ਅਜਿਹੀ ਸੇਧ ਹੈ ਕਿ ਛੋਟੇ ਹਰਕ੍ਰਿਸ਼ਨ ਮਹਾਰਾਜ, ਤੁਹਾਨੂੰ ਵੀ ਪਤਾ ਹੈ ਕਿ ਨੌਵੇਂ ਪਾਤਸ਼ਾਹ ਆਪਣੇ ਕੌਣ ਆ? ਜਲਦੀ ਜਵਾਬ ਦਿਓ ਬੇਟਾ। ਗੁਰੂ ਤੇਗ ਬਹਾਦਰ ਜੀ, ਹੈ ਨਾ, ਜੋ ਹਰਕ੍ਰਿਸ਼ਨ ਮਹਾਰਾਜ ਦੇ ਦਾਦਾ ਜੀ ਸੀ। ਦਾਦਾ ਜੀ ਤੋਂ ਪਹਿਲਾਂ ਪੋਤੇ ਨੂੰ ਕਿਵੇਂ ਗੁਰਗੱਦੀ ਮਿਲੀ, ਉਹ ਕੀ ਕਾਰਨ ਸੀ, ਉਹਦੇ ਵੀ ਤੁਸੀਂ ਨਾਲ ਨਾਲ ਜਿਹੜੇ ਹੈਗੇ ਮੈਂ ਤੁਹਾਨੂੰ ਦੱਸਦੀ ਜਾਊਂਗੀ। ਤੇ ਜਦੋਂ ਹਰਕ੍ਰਿਸ਼ਨ ਮਹਾਰਾਜ ਦਾ ਜਨਮ ਹੁੰਦਾ ਆ ਤੇ ਉਹਨਾਂ ਦੇ ਇੱਕ ਵੱਡੇ ਭਰਾ ਰਾਮ ਰਾਏ ਜੀ ਤੇ ਭੈਣ ਰੂਪ ਕੌਰ। ਤੇ ਬਚਪਨ ਤੋਂ ਹੀ ਗੁਰੂ ਹਰਰਾਏ ਜੀ ਜਿਹੜੇ ਬਾਣੀ ਦਾ ਪ੍ਰਚਾਰ ਵੀ ਕਰ ਰਹੇ ਸਨ ਔਰ ਨਾਲ ਨਾਲ ਦਵਾਖਾਨੇ ਵੀ ਉਹਨਾਂ ਨੇ ਖੋਲ੍ਹੇ ਸੀ, ਰੋਗੀਆਂ ਦੀ ਸੇਵਾ ਵੀ ਕਰ ਰਹੇ ਸਨ। ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਬਚਪਨ ਤੋਂ ਹੀ ਗੁਰੂ ਹਰਰਾਏ ਜੀ ਦੇ ਨਾਲ ਜਿੱਥੇ ਧਰਮ ਪ੍ਰਚਾਰ ਹੋ ਰਿਹਾ ਸੀ ਜਾਂ ਦਵਾਈਆਂ ਦੀ ਸੇਵਾ ਹੋ ਰਹੀ ਸੀ ਜਾਂ ਰੋਗੀਆਂ ਬਾਰੇ ਉਹ ਜਾਣਕਾਰੀ ਦੇ ਰਹੇ ਸੀ, ਤੇ ਗੁਰੂ ਸਾਹਿਬ ਕਹਿੰਦੇ ਛੋਟੇ ਹੁੰਦੇ ਤੋਂ ਹੀ ਉਹਨਾਂ ਦੇ ਨਾਲ ਨਾਲ ਸੀਗੇ ਔਰ ਬਾਣੀ ਉਹਨਾਂ ਨੇ ਪੜ੍ਹੀ ਨਹੀਂ, ਸੁਣ ਕੇ ਹੀ ਉਹਨਾਂ ਨੂੰ ਕੰਠ ਸੀ। ਗੁਰੂ ਸਾਹਿਬ 5 ਸਾਲ ਦੀ ਉਮਰ, ਬੇਟਾ ਦੇਖੋ, ਸਰਕਾਰ ਵੀ ਕੀ ਕਰਦੀ ਹੈ ਕਿ 6 ਸਾਲ ਦਾ ਬੱਚਾ ਫਸਟ ਵਿੱਚ ਹੁੰਦਾ ਹੈ ਨਾ, ਤੇ 5 ਸਾਲ ਦੇ ਬੱਚੇ ਨੂੰ ਆਪਾਂ ਬਹੁਤ ਛੋਟਾ ਮੰਨਦੇ ਹਾਂ, ਪਰ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਜਿਹੜੇ 5 ਸਾਲ ਦੀ ਉਮਰ ਦੇ ਵਿੱਚ ਹੀ ਇੰਨੇ ਗਿਆਨਵਾਨ ਸਨ ਕਿ ਉਹ ਅੱਜ ਕੱਲ੍ਹ ਦੇ ਜੇ ਆਪਾਂ ਕਹੀਏ ਨਾ ਬਹੁਤ ਗਿਆਨੀ ਅੱਜ ਕੱਲ੍ਹ ਦੇ ਬਾਬੇ ਬੈਠੇ ਆ, ਉਹਨਾਂ ਤੋਂ ਬਹੁਤ ਪਰੇ। ਤੇ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜਿਹੜੇ ਹੈਗੇ ਆ, ਭਗਤੀ ਦੇ ਵਿੱਚ ਲੱਗਦੇ ਹਨ ਤੇ ਉਹਨਾਂ ਨੂੰ ਇਹ ਸੇਧ ਹੋ ਜਾਂਦੀ ਹੈ ਕਿ ਕਿਵੇਂ ਸੇਵਾ ਕਰਨੀ ਹੈ, ਕਿਵੇਂ ਸਿੱਖ ਪੰਥ ਦੀ ਅਸੀਂ ਸੇਵਾ ਕਰਨੀ ਹੈ। ਤੇ ਗੁਰੂ ਹਰਰਾਏ ਜੀ ਤੇ ਸਿੱਖ ਧਰਮ ਦੇ ਵਿੱਚ ਜਿਹੜੀ ਗੁਰਗੱਦੀ ਮਿਲਦੀ ਹੈ ਗੁਰੂ ਸਾਹਿਬਾਨ ਨੂੰ, ਉਹ ਐਵੇਂ ਨਹੀਂ ਮਿਲਦੀ। ਬਹੁਤ ਸਾਰੀਆਂ ਉਹਨਾਂ ਨੂੰ ਜਿਹੜੀਆਂ ਹੈਗੀਆਂ ਉਹ ਦੇਖਣਾ ਪੈਂਦਾ ਹੈ ਕਿ ਕੀ ਇਹ ਗੁਰੂ ਦੇ ਲਾਇਕ ਹੈ ਜਾਂ ਨਹੀਂ ਹੈ। ਐਵੇਂ ਹੀ ਗੁਰੂ ਹਰਰਾਏ ਜੀ ਨੇ ਕੀਤਾ। ਉਹਨਾਂ ਨੇ ਆਪਣੇ ਪੁੱਤਰ, ਵੱਡੇ ਪੁੱਤਰ ਰਾਮ ਰਾਏ ਤੇ ਹਰਕ੍ਰਿਸ਼ਨ ਜੀ, ਜਦੋਂ ਉਹ ਸਿਮਰਨ ਕਰ ਰਹੇ ਸੀਗੇ ਤੇ ਆਪਣੇ ਕਿਸੇ ਸਿੱਖ ਦੀ ਡਿਊਟੀ ਲਗਾਈ ਕਿ ਤੁਸੀਂ ਉਹਨਾਂ ਨੂੰ ਇੱਕ ਸੂਈ ਜਿਹੀ ਚੁਭਾਉਣੀ ਆ ਕਿ ਮੈਨੂੰ ਪਤਾ ਲੱਗ ਜੇ ਕਿ ਮੇਰਾ ਕਿਹੜਾ ਪੁੱਤਰ ਜਿਹੜਾ ਹੈਗਾ ਉਹ ਭਗਤੀ ਦੇ ਵਿੱਚ ਲੀਨ ਹੈ, ਜਿਸ ਨੂੰ ਅਡੋਲ ਨਹੀਂ ਹੈ। ਇਸੇ ਤਰ੍ਹਾਂ ਰਾਮ ਰਾਏ ਜੀ ਦੇ ਸੂਈ ਚੁਭੋਈ ਗਈ ਤੇ ਉਹਨਾਂ ਨੇ ਸੀ ਕਿਹਾ, ਮਤਲਬ ਕਿ ਉਹਨਾਂ ਨੂੰ ਦਰਦ ਹੋਇਆ, ਧਿਆਨ ਭਟਕ ਗਿਆ। ਤੇ ਹਰਕ੍ਰਿਸ਼ਨ ਮਹਾਰਾਜ, ਜਿਨ੍ਹਾਂ ਦੀ ਉਮਰ ਹਜੇ 5 ਸਾਲ ਤੋਂ ਛੋਟੀ ਹੀ ਸੀ, ਜਦੋਂ ਉਹਨਾਂ ਨੂੰ ਸੂਈ ਚੁਭੋਈ ਗਈ ਤੇ ਉਹਨਾਂ ਅਡੋਲ ਰਹੇ ਤੇ ਉਹ ਸਿਮਰਨ ਦੇ ਵਿੱਚ ਲੱਗੇ ਰਹੇ। ਤੇ ਗੁਰੂ ਸਾਹਿਬ ਨੇ ਉਦੋਂ ਤੋਂ ਹੀ ਇਹ ਪ੍ਰਣ ਲੈ ਲਿਆ ਸੀਗਾ ਕਿ ਮੇਰੀ ਗੁਰਗੱਦੀ ਦੇ ਵਾਰਸ ਗੁਰੂ ਹਰਕ੍ਰਿਸ਼ਨ ਜੀ ਆ।
ਜਿਸ ਨਾਲ ਗੁਰੂ ਹਰਿਰਾਏ ਜੀ ਦੀ ਮਹਿਮਾ ਵਧਦੀ ਗਈ। ਉਸ ਸਮੇਂ ਦਾ ਰਾਜਾ ਵੀ ਔਰੰਗਜ਼ੇਬ ਸੀਗਾ, ਠੀਕ ਹੈ। ਤੁਹਾਨੂੰ ਵੀ ਪਤਾ ਕਿ ਜਹਾਂਗੀਰ ਨੇ ਵੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਤੇ ਗੁਰੂ ਅਰਜਨ ਦੇਵ ਜੀ ਨੂੰ ਇਦਾਂ ਹੀ ਬੁਲਾ ਕੇ ਯਾਤਨਾਵਾਂ ਦਿੱਤੀਆਂ ਸੀ, ਕਿਉਂਕਿ ਸਿੱਖ ਧਰਮ ਦਾ ਪ੍ਰਚਾਰ ਵੱਧਦਾ ਜਾ ਰਿਹਾ ਸੀ। ਇਸੇ ਤਰ੍ਹਾਂ ਹੀ ਸਿੱਖ ਧਰਮ ਦਾ ਪ੍ਰਚਾਰ ਵੱਧਦਾ ਜਾ ਰਿਹਾ ਸੀਗਾ ਤੇ ਗੁਰੂ ਔਰੰਗਜ਼ੇਬ ਨੂੰ ਡਰ ਪੈ ਗਿਆ ਕਿ ਜੇ ਗੁਰੂ ਸਾਹਿਬ ਮਗਰ ਹਿੰਦੂ ਮੁਸਲਮਾਨ ਸਾਰੇ ਲੱਗ ਗਏ ਕਿ ਉਸਦੇ ਧਰਮ ਨੂੰ ਜਾਂ ਉਸਦੇ ਰਾਜ ਨੂੰ ਖਤਰਾ ਹੋ ਜਾਵੇਗਾ। ਉਸ ਤਰ੍ਹਾਂ ਉਸ ਨੇ ਗੁਰੂ ਹਰਿਰਾਏ ਜੀ ਨੂੰ ਦਿੱਲੀ ਬੁਲਾਵਾ ਭੇਜਿਆ। ਗੁਰੂ ਸਾਹਿਬ ਆਪ ਤਾਂ ਨਹੀਂ ਗਏ, ਪਰ ਗੁਰੂ ਸਾਹਿਬ ਨੇ ਰਾਮ ਰਾਏ ਆਪਣੇ ਵੱਡੇ ਪੁੱਤਰ ਨੂੰ ਭੇਜਿਆ ਤੇ ਉਹਨਾਂ ਨੇ ਇੱਕ ਸੇਧ ਦੇ ਕੇ ਭੇਜਿਆ ਕਿ ਤੁਸੀਂ ਨਾ ਤਾਂ ਕਰਾਮਾਤ ਦਿਖਾਣੀ ਹੈ ਤੇ ਨਾ ਹੀ ਤੁਸੀਂ ਉਹਨਾਂ ਦੀ ਕਿਸੇ ਗੱਲਾਂ ਦੇ ਵਿੱਚ ਆਉਣਾ ਆ। ਗੁਰੂ ਰਾਮ ਰਾਏ ਜੀ ਜਾਂਦੇ ਆ, ਜਦੋਂ ਉਹਨਾਂ ਦੀ ਦਿੱਲੀ ਜਾਂਦੇ ਆ, ਬੜੀ ਆਓ ਭਗਤ ਹੁੰਦੀ ਹੈ ਤੇ ਰਾਮ ਰਾਏ ਜੀ ਪਹਿਲਾਂ 2 ਦਿਨ ਤਾਂ ਅਡੋਲ ਰਹਿੰਦੇ ਆ, ਪਰ ਤੀਸਰੇ ਦਿਨ ਉਹਨਾਂ ਨੂੰ ਹੋ ਜਾਂਦਾ ਆ ਕਿ ਨਹੀਂ, ਮੇਰੀ ਇੱਥੇ ਆਓ ਭਗਤ ਹੋ ਰਹੀ, ਤੇ ਉਹ ਔਰੰਗਜ਼ੇਬ ਦੀਆਂ ਗੱਲਾਂ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੇ ਆ। ਇੱਥੋਂ ਤੱਕ ਆਉਣਾ ਸ਼ੁਰੂ ਹੋ ਜਾਂਦੇ ਆ ਕਿ ਉਹ ਕਹਿ ਦਿੰਦੇ, ਜਿਸ ਤਰ੍ਹਾਂ ਗੁਰਬਾਣੀ ਦੀ ਤੁਕ ਹੈ ਨਾ, "ਮਿੱਟੀ ਮੁਸਲਮਾਨ ਕੀ", ਤੇ ਉਹ ਔਰੰਗਜ਼ੇਬ ਨੂੰ ਇਹ ਕਹਿ ਕੇ ਦਿਲਾਸਾ ਦਿੰਦੇ ਆ ਕਿ ਬਾਣੀ ਦੇ ਵਿੱਚ ਇਹ ਸ਼ਾਇਦ ਗਲਤ ਆ ਗਿਆ ਹੋਣਾ ਮੁਸਲਮਾਨ ਦਾ ਵਰਡ, ਮੈਂ ਇਸ ਨੂੰ ਸੋਧ ਕਰ ਦੇਵਾਂਗਾ, ਕਿਉਂਕਿ ਹੁਣ ਗੁਰਬਾਣੀ ਤੋਂ ਤਾਂ ਉਲਟ ਹੋ ਗਏ। ਤੇ ਸਿੱਖ ਧਰਮ ਦੇ ਵਿੱਚ ਗੁਰੂਆਂ ਨੇ ਗੁਰਬਾਣੀ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਆ। ਜਦੋਂ ਗੁਰੂ ਹਰਿਰਾਏ ਜੀ ਨੂੰ ਇਸ ਗੱਲ ਦਾ ਪਤਾ ਲੱਗਦਾ ਆ ਤੇ ਉਹ ਬਹੁਤ ਦੁਖੀ ਵੀ ਹੁੰਦੇ ਆ ਤੇ ਉਸੇ ਸਮੇਂ ਹੀ ਆਪਣੇ ਪੁੱਤਰ ਨੂੰ ਬੇਦਖਲ ਕਰ ਦਿੰਦੇ ਆ। ਆਪਣੇ ਪੁੱਤਰ ਨੂੰ ਬੇਦਖਲ ਕਰਨਾ ਬਹੁਤ ਔਖੀ ਗੱਲ ਹੈ, ਪਰ ਗੁਰੂ ਸਾਹਿਬ ਨੇ ਗੁਰਬਾਣੀ ਨੂੰ ਉੱਚਾ ਦਰਜਾ ਦਿੰਦੇ ਹੋਏ ਆਪਣੇ ਪੁੱਤਰ ਨੂੰ ਬੇਦਖਲ ਕੀਤਾ ਤੇ ਉਹਨਾਂ ਦਾ ਕਦੇ ਵੀ ਮੂੰਹ ਦੇਖਣ ਤੋਂ ਮਨਾ ਕਰ ਦਿੱਤਾ। ਇਸੇ ਤਰ੍ਹਾਂ ਹੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਸੇਵਾ ਕਰਦੇ ਰਹੇ, ਬਾਣੀ ਦਾ ਪ੍ਰਚਾਰ ਚੱਲਦਾ ਰਿਹਾ ਤੇ ਗੁਰੂ ਸਾਹਿਬ ਨੇ ਪਹਿਲਾਂ ਹੀ ਸੋਚਿਆ ਸੀਗਾ ਕਿ ਮੈਂ ਗੁਰਗੱਦੀ ਜਿਹੜੀ ਹੈਗੀ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਦੇਣੀ ਹੈ ਤੇ ਹੋਰ ਪਰਪੱਕ ਉਹ ਕਿਵੇਂ ਹੁੰਦੇ। ਉਸ ਤਰ੍ਹਾਂ ਜਿਸ ਤਰ੍ਹਾਂ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਦਾ ਕਿ ਉਹਨਾਂ ਦਾ ਸਮਾਂ ਨੇੜੇ ਆ ਰਿਹਾ ਹੈ, ਤੇ ਇਸੇ ਤਰ੍ਹਾਂ ਕੀ ਹੁੰਦਾ ਆ ਕਿ ਔਰੰਗਜ਼ੇਬ ਉਹਨਾਂ ਦੇ ਨਾਲ ਖਾਰ ਖਾਂਦਾ ਤੇ ਗੁਰੂ ਸਾਹਿਬ ਆਪਣੇ ਚਲਾਣਾ ਕਰਨ ਤੋਂ ਪਹਿਲਾਂ, ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਗੱਦੀ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਦੇ ਦਿੰਦੇ ਆ, ਇੱਕ ਨਾਰੀਅਲ ਤੇ 5 ਪੈਸੇ ਰੱਖ ਕੇ। ਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਬੜੇ ਹੀ ਪਿਆਰ ਦੇ ਨਾਲ ਕਿਹਾ ਕਿ ਬੇਟਾ, ਬੇਸ਼ੱਕ ਤੇਰੀ ਉਮਰ ਬਹੁਤ ਛੋਟੀ ਆ, ਪਰ ਤੇਰੇ ਮੋਢਿਆਂ ਤੇ ਭਾਰ ਬਹੁਤ ਵੱਡਾ ਆ। ਸਿੱਖ ਧਰਮ ਦੀ ਤੂੰ ਸੇਵਾ ਕਰਨੀ ਹੈ, ਬਾਣੀ ਦਾ ਪ੍ਰਚਾਰ ਕਰਨਾ ਆ ਔਰ ਦੁਖੀਆਂ ਦੇ ਦੁੱਖ ਦੂਰ ਕਰਨੇ ਆ। ਗੁਰੂ ਸਾਹਿਬ ਜੀ ਗੁਰੂ ਥਾਪੇ ਗਏ ਔਰ ਇਹ ਗੱਲ ਔਰੰਗਜ਼ੇਬ ਤੱਕ ਪਹੁੰਚ ਗਈ। ਔਰੰਗਜ਼ੇਬ ਇਸ ਗੱਲ ਦੀ ਖੁਸ਼ੀ ਸੀ ਕਿ 5 ਸਾਲ ਦਾ ਬੱਚਾ ਜਦੋਂ ਗੁਰੂ ਬਣਿਆ ਤੇ ਉਹ ਕੀ ਕਰ ਲੇਗਾ?
ਉਸਨੇ ਡਾਇਰੈਕਟ ਤਾਂ ਨਹੀਂ ਗੁਰੂ ਸਾਹਿਬ ਨੂੰ ਸੱਦਿਆ, ਉਸਨੇ ਆਪਣੇ ਇੱਕ ਮੰਤਰੀ ਰਾਜਾ ਜੈ ਸਿੰਘ ਉਸ ਦੀ ਡਿਊਟੀ ਲਗਾਈ ਕਿ ਤੂੰ ਗੁਰੂ ਸਾਹਿਬ ਨੂੰ ਦਿੱਲੀ ਲੈ ਕੇ ਆ। ਸੰਗਤਾਂ ਇਸ ਗੱਲ ਤੋਂ ਪਰੇਸ਼ਾਨ ਹੋ ਗਈਆਂ, ਕਿਉਂਕਿ ਜਦੋਂ ਜਹਾਂਗੀਰ ਨੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਔਰ ਗੁਰੂ ਅਰਜਨ ਦੇਵ ਜੀ ਨੂੰ ਦਿੱਲੀ ਵਿੱਚ ਬੁਲਾਇਆ ਸੀ ਤਾਂ ਕਿਵੇਂ ਉਹਨਾਂ ਨੂੰ ਯਾਤਨਾਵਾਂ ਦੇ ਕੇ ਸ਼ਹੀਦ ਕੀਤਾ। ਤੇ ਸੰਗਤ ਇਸ ਗੱਲ ਤੋਂ ਬਹੁਤ ਡਰ ਰਹੀ ਸੀ ਕਿ ਕਿਤੇ ਇਹ ਨਾ ਹੋਵੇ ਕਿ ਗੁਰੂ ਸਾਹਿਬ ਨੂੰ ਬੁਲਾਇਆ ਜਾਵੇ ਔਰ ਗੁਰੂ ਸਾਹਿਬ ਨੂੰ ਵੀ ਸ਼ਹੀਦ ਕਰ ਦਿੱਤਾ ਜਾਵੇ। ਪਰ ਗੁਰੂ ਸਾਹਿਬ ਜੀ ਅਡੋਲ ਰਹੇ, ਕਹਿੰਦੇ ਕੋਈ ਗੱਲ ਨਹੀਂ, ਬੁਲਾਵਾ ਆਇਆ। ਤੇ ਜੈ ਸਿੰਘ ਔਰੰਗਜ਼ੇਬ ਅੱਗੇ ਇਹ ਸ਼ਰਤ ਰੱਖਦਾ ਕਿ ਮੈਂ ਗੁਰੂ ਸਾਹਿਬ ਨੂੰ ਲੈ ਕੇ ਆਵਾਂਗਾ, ਪਰ ਮੇਰੀ ਕੰਡੀਸ਼ਨ ਆ ਕਿ ਗੁਰੂ ਸਾਹਿਬ ਮੇਰੇ ਮਹਿਲ ਦੇ ਵਿੱਚ ਰਹਿਣਗੇ ਔਰ ਨਾਲ ਦੀ ਨਾਲ ਤੁਹਾਡੇ ਵੱਲੋਂ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਾਏਗਾ ਜੋ ਗੁਰੂ ਸਾਹਿਬ ਨੂੰ ਦੁੱਖ ਦੇਵੇ। ਔਰੰਗਜ਼ੇਬ ਮੰਨ ਤਾਂ ਜਾਂਦਾ ਹੈ, ਪਰ ਸਾਨੂੰ ਵੀ ਪਤਾ ਉਹਦੀ ਹਿਸਟਰੀ ਪੜ੍ਹ ਕੇ ਔਰੰਗਜ਼ੇਬ ਜਿਹੜਾ ਹੈਗਾ ਕੁਰਾਨ ਦੀਆਂ ਕਸਮਾਂ ਖਾ ਕੇ ਵੀ ਮੁੱਕਰ ਜਾਂਦਾ ਨਾ। ਚਲੋ ਫਿਰ ਵੀ ਜੈ ਸਿੰਘ ਬੜੇ ਹੀ ਅਦਬ ਤੇ ਸਤਿਕਾਰ ਨਾਲ ਗੁਰੂ ਸਾਹਿਬ ਜੀ ਨੂੰ ਦਿੱਲੀ ਵਿਖੇ ਲੈ ਕੇ ਆਉਂਦੇ ਆ। ਅੰਬਾਲੇ ਦੇ ਪਿੰਡ ਪੰਜੋਰਖੇ ਪਿੰਡ ਦੇ ਵਿੱਚ ਗੁਰੂ ਸਾਹਿਬ ਆਰਾਮ ਲਈ ਠਹਿਰਦੇ ਆ। ਤੇ ਹੁਣ ਦੇਖੋ ਬੇਟਾ, 5 ਸਾਲ ਦੀ ਉਮਰ ਹੈ। ਬਹੁਤ ਸਾਰੇ ਲੋਕਾਂ ਦੇ ਵਿੱਚ ਸ਼ੰਕਾ ਆ ਜਾਂਦੀ ਹੈ ਕਿ 5 ਸਾਲ ਦਾ ਬੱਚਾ ਕੀ ਗੁਰੂ ਹੈ? ਇਸੇ ਤਰ੍ਹਾਂ ਹੀ ਪੰਜੋਖਰੇ ਪਿੰਡ ਦੇ ਇੱਕ ਲਾਲ ਚੰਦ ਪੰਡਿਤ ਹੈ, ਜਿਸ ਨੂੰ ਇਹ ਵਹਿਮ ਪੈ ਗਿਆ ਕਿ ਨਹੀਂ ਨਹੀਂ, ਗੁਰੂ ਸਾਹਿਬ ਜਿਹੜੇ ਹੈਗੇ ਉਹ 5 ਸਾਲ ਦੇ ਕਿਵੇਂ ਗੁਰੂ ਹੋ ਸਕਦੇ ਆ, ਮੈਂ ਇਹਨਾਂ ਦੀ ਪਰਖ ਕਰਾਂ। ਜਦ ਕਿ ਉਹ ਭੁੱਲ ਗਿਆ ਸੀਗਾ ਕਿ ਜੇ ਗੁਰੂ ਥਾਪੇ ਗਏ ਆ ਤੇ ਉਹਨਾਂ ਦੇ ਵਿੱਚ ਕੋਈ ਨਾ ਕੋਈ ਤਾਂ ਅਜਿਹੀ ਸ਼ਕਤੀ ਹੈ, ਰੂਹਾਨੀ ਰੂਹ ਹੈ, ਜੋ ਹਰ ਇੱਕ ਪਰਖ ਤੋਂ ਪਰੇ ਹਨ। ਤੇ ਉਹ ਕੀ ਕਰਦਾ ਹੈ, ਗੁਰੂ ਸਾਹਿਬ ਦੇ ਆ ਕੇ ਜਿਸ ਤਰ੍ਹਾਂ ਸੰਗਤਾਂ ਬੈਠੀਆਂ ਦਰਸ਼ਨ ਦੇ ਲਈ, ਉਹ ਵੀ ਆਂਦਾ, ਕਹਿੰਦਾ, ਗੁਰੂ ਸਾਹਿਬ, ਤੁਸੀਂ ਹਰਕ੍ਰਿਸ਼ਨ ਨਾਮ ਤਾਂ ਰੱਖ ਲਿਆ, ਕੀ ਤੁਹਾਨੂੰ ਕ੍ਰਿਸ਼ਨ ਮਹਾਰਾਜ ਦੀ ਗੀਤਾ ਦੇ ਸ਼ਲੋਕ ਯਾਦ ਹੈ? ਤੁਸੀਂ ਉਹਨਾਂ ਦੀ ਵਿਆਖਿਆ ਕਰ ਸਕਦੇ ਹੋ? ਤੇ ਗੁਰੂ ਸਾਹਿਬ ਨੇ ਕਿਹਾ, ਕੋਈ ਗੱਲ ਨਹੀਂ, ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ, ਇਹ ਤਾਂ ਤੁਸੀਂ ਕਿਸੇ ਹੋਰ ਨੂੰ ਵੀ ਲੈ ਆਵੋ ਤਾਂ ਮੈਂ ਉਸ ਤੋਂ ਵੀ ਇਹ ਵਿਆਖਿਆ ਕਰਵਾ ਦੇਵਾਂਗਾ। ਤੇ ਲਾਲ ਚੰਦ ਬ੍ਰਾਹਮਣ ਬੜਾ ਚਲਾਕ ਸੀ। ਉਸਨੇ ਕੀ ਕੀਤਾ ਕਿ ਇੱਕ ਛੱਜੂ ਝਿਊਰ, ਜੋ ਨਾ ਤਾਂ ਸੁਣ ਸਕਦਾ ਸੀ ਤੇ ਨਾ ਹੀ ਬੋਲ ਸਕਦਾ ਸੀ, ਉਹਨੂੰ ਇਹ ਵਹਿਮ ਸੀ ਨਾ ਕਿ ਮੈਂ ਗੁਰੂ ਸਾਹਿਬ ਦੇ ਕੋਲ ਉਸ ਨੂੰ ਲੈ ਕੇ ਆਵਾਂ ਤੇ ਉਹਨੇ ਨਾ ਤਾਂ ਬੋਲਣਾ ਹੈ ਤੇ ਨਾ ਤਾਂ ਸੁਣਨਾ ਹੈ, ਤੇ ਗੁਰੂ ਸਾਹਿਬ ਜਿਹੜੇ ਝੂਠੇ ਪੈ ਜਾਣਗੇ। ਤੇ ਉਹ ਲੈ ਕੇ ਆਂਦਾ, ਉਸੇ ਤਰ੍ਹਾਂ ਹੀ ਉਹ ਬੈਠਦਾ ਤੇ ਗੁਰੂ ਸਾਹਿਬ ਉਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਦੇ ਆ। ਇੱਕ ਉਹਨਾਂ ਨੇ ਛੜੀ ਫੜੀ ਹੁੰਦੀ ਸੀ ਹੱਥ ਵਿੱਚ, ਉਹ ਰੱਖਦੇ ਆ। ਤੇ ਛੱਜੂ ਝਿਊਰ, ਜੋ ਨਾ ਕਦੇ ਬੋਲ ਸਕਦਾ ਸੀ, ਨਾ ਕਦੇ ਸੁਣ ਸਕਦਾ ਸੀ, ਉਸਨੇ ਗੀਤਾ ਦੀ ਇਵੇਂ ਵਿਆਖਿਆ ਕੀਤੀ ਜਿਵੇਂ ਕੋਈ ਗਿਆਨਵਾਨ ਬੰਦਾ ਬੈਠਾ ਹੋਵੇ। ਤੇ ਲਾਲ ਚੰਦ ਇਹ ਗੱਲ ਸੁਣ ਕੇ ਬੜਾ ਹੈਰਾਨ ਹੁੰਦਾ, ਕਿਉਂਕਿ ਉਹਦੇ ਮਨ ਦੇ ਵਿੱਚ ਜਿਹੜਾ ਵਹਿਮ ਸੀ ਉਹ ਤਾਂ ਉਸੇ ਵੇਲੇ ਹੀ ਨਿਕਲ ਗਿਆ ਜਦੋਂ ਛੱਜੂ ਝਿਊਰ ਨੇ ਜਿਉਂ-ਜਿਉਂ ਗੀਤਾ ਦੇ ਸ਼ਲੋਕ ਬੋਲਦਾ ਗਿਆ ਲਾਲ ਚੰਦ, ਤੇ ਛੱਜੂ ਝਿਊਰ ਇਵੇਂ ਵਿਆਖਿਆ ਕਰਦਾ ਗਿਆ ਜਿਵੇਂ ਉਸ ਤੋਂ ਵੱਧ ਜਾਣਕਾਰ ਹੋਵੇ, ਉਸ ਤੋਂ ਵੱਡਾ ਕੋਈ ਬ੍ਰਾਹਮਣ ਕੋਈ ਹੋਵੇ ਹੀ ਨਾ। ਤੇ ਉਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਵੀ ਪੈ ਜਾਂਦਾ ਹੈ ਤੇ ਮਾਫੀ ਵੀ ਮੰਗਦਾ ਹੈ ਕਿ ਗੁਰੂ ਸਾਹਿਬ, ਮੇਰੇ ਤੋਂ ਭੁੱਲ ਹੋ ਗਈ ਹੈ। ਤੇ ਗੁਰੂ ਸਾਹਿਬ ਆਪਣੇ ਸੁਭਾਅ ਦੇ ਜਿਹੜੇ ਹੈਗੇ ਨਰਮ ਸੁਭਾਅ ਦੇ ਆ, ਕਹਿੰਦੇ ਕੋਈ ਗੱਲ ਨਹੀਂ। ਉਹ ਸਿੱਖਾਂ ਦੀ ਸੇਵਾ ਜਾਂ ਲੋਕਾਂ ਦੀ ਸੇਵਾ ਦਾ, ਬਾਣੀ ਦਾ ਪ੍ਰਚਾਰ ਕਰਦੇ ਫਿਰ ਅੱਗੇ ਦਿੱਲੀ ਪਹੁੰਚ ਜਾਂਦੇ ਆ। ਜਦੋਂ ਦਿੱਲੀ ਪਹੁੰਚਦੇ ਆ ਰਾਜਾ ਜੈ ਸਿੰਘ ਦੀ ਮਹਿਲ ਦੇ ਵਿੱਚ, ਉੱਥੇ ਵੀ ਜੈ ਸਿੰਘ ਦੀ ਪਤਨੀ, ਉਸ ਨੂੰ ਵੀ ਸ਼ੰਕਾ ਹੁੰਦੀ ਹੈ ਕਿ ਮੈਂ ਵੀ ਗੁਰੂ ਸਾਹਿਬ ਦੀ ਪਰਖ ਕਰਨੀ ਆ ਕਿ ਮੈਨੂੰ ਵੀ ਭੁਲੇਖਾ ਹੈ ਕਿ ਇੱਕ 5 ਸਾਲ ਦਾ ਬੱਚਾ ਕਿਵੇਂ ਗੁਰੂ ਬਣ ਸਕਦਾ ਨਾ। ਤੇ ਉਹ ਗੋਲੀਆਂ ਦਾ ਮੀਨਸ ਦਾਸੀਆਂ ਦਾ ਰੂਪ ਧਾਰਨ ਕਰਕੇ ਦਾਸੀਆਂ ਦੇ ਵਿੱਚ ਬੈਠ ਜਾਂਦੀ ਹੈ ਤੇ ਉਹ ਸੋਚਦੀ ਹੈ, ਜੇ ਗੁਰੂ ਸਾਹਿਬ ਜਾਣੀ ਜਾਣ ਹੋਣਗੇ ਨਾ, ਆਪਣੇ ਆਪ ਮੇਰੀ ਗੋਦੀ ਵਿੱਚ ਆ ਕੇ ਬੈਠ ਜਾਣਗੇ। ਤੇ ਗੁਰੂ ਸਾਹਿਬ ਤਾਂ ਜਾਣੀ ਜਾਣ ਸੀਗੇ। ਗੁਰੂ ਸਾਹਿਬ ਜੀ ਜਾਂਦੇ ਆ, ਸਾਰਿਆਂ ਨੂੰ ਨਤਮਸਤਕ ਹੁੰਦੇ ਆ ਤੇ ਉਹ ਕੀ ਕਰਦੇ ਆ ਕਿ ਉਸਦੀ ਪਤਨੀ ਦੀ ਜਾ ਕੇ ਗੋਦੀ ਦੇ ਵਿੱਚ ਬੈਠ ਜਾਂਦੇ ਆ ਤੇ ਉਸਨੂੰ ਬੜੇ ਹੀ ਪਿਆਰ ਨਾਲ ਕਹਿੰਦੇ ਆ ਕਿ ਹੇ ਮਾਤਾ, ਜੇ ਤੂੰ ਮੈਨੂੰ ਆਪਣੀ ਗੋਦੀ ਵਿੱਚ ਹੀ ਬਿਠਾਉਣਾ ਸੀ ਤੇ ਗੋਲੀ ਦਾ ਰੂਪ ਕਿਉਂ ਧਾਰਨ ਕੀਤਾ? ਮੈਂ ਤਾਂ ਵੈਸੇ ਹੀ ਤੇਰੀ ਗੋਦੀ ਦੇ ਵਿੱਚ ਬੈਠ ਜਾਣਾ ਸੀ। ਤੇ ਉਹ ਵੀ ਬਹੁਤ ਸ਼ਰਮਿੰਦਾ ਹੁੰਦੀ ਹੈ ਤੇ ਗੁਰੂ ਸਾਹਿਬ ਦੀ ਮਹਿਮਾ ਗਾਉਣ ਲੱਗ ਪੈਂਦੀ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਦਿੱਲੀ ਦੇ ਵਿੱਚ ਠਹਿਰਦੇ ਆ ਤੇ ਔਰੰਗਜ਼ੇਬ ਵੱਲੋਂ ਕੁਝ ਅਜਿਹਾ ਤਾਂ ਨਹੀਂ ਹੁੰਦਾ, ਪਰ ਉਸ ਸਮੇਂ ਦਿੱਲੀ ਦੇ ਵਿੱਚ ਚੇਚਕ ਦਾ ਰੋਗ ਬਹੁਤ ਫੈਲ ਜਾਂਦਾ, ਜੋ ਇੱਕ ਛੂਤ ਦਾ ਰੋਗ ਹੈ। ਤੇ ਗੁਰੂ ਸਾਹਿਬ ਹਰ ਰਾਏ ਜੀ ਤੋਂ ਉਹਨਾਂ ਨੇ ਸਿੱਖਿਆ ਸੀਗਾ ਕਿ ਕਿਵੇਂ ਦੁਖੀਆਂ ਦੇ ਦੁੱਖ ਦੂਰ ਕਰਨੇ ਆ, ਤੇ ਉਹ ਆਪਣੀ ਸੇਵਾ ਦੇ ਵਿੱਚ ਲੱਗ ਜਾਂਦੇ ਆ। ਬਹੁਤ ਲੋਕ ਉਹਨਾਂ ਦੇ ਕੋਲ ਆਉਂਦੇ ਆ, ਦਵਾਈ ਵੀ ਦਿੰਦੇ ਆ ਔਰ ਨਾਲ ਦੀ ਨਾਲ ਉਹ ਉਹਨਾਂ ਨੂੰ ਸਿਮਰਨ ਵੀ ਕਰਵਾਉਂਦੇ ਆ ਤੇ ਅਜਿਹੀ ਕਿਰਪਾ ਵਰਤਦੀ ਹੈ ਕਿ ਉੱਥੇ ਚੇਚਕ ਦਾ ਰੋਗ ਖਤਮ ਹੋ ਜਾਂਦਾ ਹੈ। ਚੇਚਕ ਦਾ ਰੋਗ ਤਾਂ ਖਤਮ ਹੋ ਜਾਂਦਾ ਹੈ, ਦੁਨੀਆ ਤਾਂ ਇਸ ਤੋਂ ਨਿਜਾਤ ਪਾ ਜਾਂਦੀ ਹੈ, ਪਰ ਗੁਰੂ ਸਾਹਿਬ ਆਪ ਬਿਮਾਰ ਪੈ ਜਾਂਦੇ ਆ, ਕਿਉਂਕਿ ਛੂਤ ਦਾ ਰੋਗ ਹੈ। ਤੇ ਗੁਰੂ ਸਾਹਿਬ ਆਪ ਬਿਮਾਰ ਪੈ ਜਾਂਦੇ ਆ ਤੇ ਉਹਦੇ ਨਾਲ ਗੁਰੂ ਸਾਹਿਬ ਨੂੰ ਬਹੁਤ ਤੇਜ਼ ਬੁਖਾਰ ਹੋ ਜਾਂਦਾ ਹੈ। ਤੇ ਗੁਰੂ ਸਾਹਿਬ ਨੂੰ ਪਤਾ ਹੈ ਕਿ ਇਹ ਛੂਤ ਦਾ ਰੋਗ ਹੈ ਤੇ ਗੁਰੂ ਸਾਹਿਬ ਕੀ ਕਰਦੇ ਆ ਕਿ ਉਸਦਾ ਮਹਿਲ ਛੱਡ ਕੇ ਜਮਨਾ ਦੇ ਕਿਨਾਰੇ ਇੱਕ ਟੈਂਟ ਲਗਾ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਛੂਤ ਦੀ ਬਿਮਾਰੀ ਕਿਸੇ ਨੂੰ ਵੀ ਹੋ ਸਕਦੀ ਹੈ। ਤੇ ਗੁਰੂ ਸਾਹਿਬ ਇਸ ਚੀਜ਼ ਤੋਂ ਭਲੀ ਭਾਂਤ ਜਾਣੂ ਸੀਗੇ। ਜਦੋਂ ਉੱਥੇ ਠਹਿਰਦੇ ਆ ਤਾਂ ਉਹਨਾਂ ਦੀ ਮਾਤਾ ਜੀ ਕ੍ਰਿਸ਼ਨ ਦੇਵੀ ਵੀ ਉਹਨਾਂ ਦੇ ਨਾਲ ਹੁੰਦੀ ਹੈ। ਤੇ ਸਾਡੇ ਗੁਰੂ ਸਾਹਿਬਾਨ ਦੇ ਵਿੱਚ ਇੱਕ ਇਹ ਤਾਂ ਹੈ, ਕਰਨ ਨੂੰ ਤਾਂ ਬਹੁਤ ਕੁਝ ਕਰ ਸਕਦੇ ਆ, ਪਰ ਉਹਨਾਂ ਨੇ ਕਰਾਮਾਤ ਵੀ ਦਿਖਾਈ। ਜਦੋਂ ਉਹਨਾਂ ਦੀ ਮਾਤਾ ਜੀ ਨੇ ਪੁੱਛਿਆ ਕਿ ਬੇਟਾ, ਤੇਰੇ ਮੋਢਿਆਂ ਤੇ ਭਾਰ ਬਹੁਤ ਹੈ, ਤੂੰ ਬਹੁਤ ਸੇਵਾ ਕਰਨੀ ਆ, ਪਰ ਤੁਸੀਂ ਹੁਣ ਸਾਡੇ ਤੋਂ ਵਿਛੋੜਾ ਲੈਣਾ ਆ, ਮੈਨੂੰ ਇਹ ਸਮਝ ਨਹੀਂ ਆਈ ਕਿ ਤੁਸੀਂ ਥੋੜ੍ਹੇ ਪਲ ਹੋਰ ਆਪਣੀ ਮਾਂ ਦੇ ਨਾਲ ਜਾਂ ਸਿੱਖਾਂ ਦੇ ਨਾਲ ਬਿਤਾਓ। ਤੇ ਗੁਰੂ ਸਾਹਿਬ ਨੇ ਕਿਹਾ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਇਨਸਾਨ ਆਇਆ ਹੈ, ਉਸਨੇ ਜਾਣਾ ਜ਼ਰੂਰ ਹੈ।
ਚਾਹੇ ਉਹ ਪਹਿਲਾਂ ਜਾਵੇ, ਚਾਹੇ ਬਾਅਦ ਜਾਵੇ, ਸਮਾਂ ਜਿੰਨਾ ਅਕਾਲ ਪੁਰਖ ਵਾਹਿਗੁਰੂ ਨੇ ਲਿਖਿਆ ਆ, ਸਾਨੂੰ ਓਨਾ ਹੀ ਭੋਗਣਾ ਪੈਣਾ ਆ। ਐਨੀ ਗੱਲ ਕਹਿ ਕੇ ਉਹ ਚੁੱਪ ਹੋ ਜਾਂਦੇ ਆ। ਬੇਸ਼ੱਕ ਸਾਰੀ ਸੰਗਤ ਉਦੋਂ ਬੈਰਾਗ ਦੇ ਵਿੱਚ ਆਉਂਦੀ ਹੈ, ਮਾਤਾ ਜੀ ਵੀ ਬੈਰਾਗ ਦੇ ਵਿੱਚ ਆਉਂਦੇ ਆ, ਪਰ ਉਹ ਸਮਝ ਜਾਂਦੇ ਆ। ਫਿਰ ਉਹਨਾਂ ਦੇ ਵਿੱਚੋਂ ਹੀ ਇੱਕ ਸਿੱਖ ਬੋਲਦਾ ਹੈ ਕਿ ਗੁਰੂ ਸਾਹਿਬ, ਤੁਸੀਂ ਆਪ ਤਾਂ ਸਾਡੇ ਕੋਲੋਂ ਚੱਲੇ ਹੋ ਤੇ ਸਾਨੂੰ ਕਿਹਦੇ ਲੜ ਲਾ ਕੇ ਜਾਓਗੇ? ਉਸ ਸਮੇਂ ਗੁਰੂ ਸਾਹਿਬ ਬਾਬਾ ਬਕਾਲਾ ਵੱਲ ਜਿਹੜਾ ਹੈਗਾ ਉਹ ਇਸ਼ਾਰਾ ਕਰਦੇ ਆ ਕਿ ਸਾਡੇ ਨੌਵੇਂ ਗੁਰੂ ਸਾਹਿਬਾਨ ਬਾਬੇ ਬਕਾਲੇ ਦੇ ਵਿੱਚ ਹਨ, ਤੇ ਬਾਬੇ ਬਕਾਲੇ ਵੱਲ ਇਸ਼ਾਰਾ ਕਰਕੇ ਤੇ ਉਹ ਜੋਤੀ ਜੋਤ ਸਮਾ ਜਾਂਦੇ ਹਨ। ਤੇ ਉਸ ਤੋਂ ਬਾਅਦ ਜਦੋਂ ਬਾਬੇ ਬਕਾਲੇ ਵੱਲ ਇਸ਼ਾਰਾ ਕਰਦੇ ਆ ਤੇ ਬੇਟਾ, ਜਿਹੜੀਆਂ 22 ਮੰਜੀਆਂ ਅੱਗੇ ਪਹਿਲਾਂ ਥਾਪੀਆਂ ਗਈਆਂ ਸਨ, ਉੱਥੇ ਬਹੁਤ ਸਾਰੇ ਇੱਦਾਂ ਦੇ ਸੰਤ ਜੋ ਅੱਜ ਕੱਲ੍ਹ ਵੀ ਹੈਗੇ ਆ, ਇੱਟ ਉੱਤੇ ਬੈਠ ਜਾਂਦੇ ਆ ਤੇ ਉਹ ਸਾਬਤ ਕਰਨਾ ਸ਼ੁਰੂ ਕਰ ਦਿੰਦੇ ਕਿ ਮੈਂ ਨੌਵੇਂ ਪਾਤਸ਼ਾਹ ਹਾਂ ਜਾਂ ਮੈਂ। ਤੇ ਜਦੋਂ ਮੱਖਣ ਸ਼ਾਹ ਵਣਜਾਰਾ, ਜਿਸਨੇ ਸਿਰਫ ਪੰਜ ਮੋਹਰਾਂ ਰੱਖ ਕੇ ਗੁਰੂ ਸਾਹਿਬ ਅੱਗੇ ਮੱਥਾ ਟੇਕਿਆ ਸੀ, ਤੇ ਉਸ ਸਮੇਂ ਗੁਰੂ ਤੇਗ ਬਹਾਦਰ ਜੀ ਨੇ ਕੀ ਕਿਹਾ ਸੀਗਾ ਕਿ 500 ਮੋਹਰਾਂ ਸੁੱਖ ਕੇ ਤੂੰ ਪੰਜ ਮੋਹਰਾਂ ਰੱਖਦਾ ਹੈ। ਇਸ ਨਾਲ ਕੀ ਹੁੰਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਜਿਹੜੇ ਨੌਵੇਂ ਪਾਤਸ਼ਾਹ ਹੈਗੇ, ਲੱਖੀ ਸ਼ਾਹ ਵਣਜਾਰਾ ਜਦੋਂ ਲੱਭਦਾ ਹੈ ਤੇ ਉਹ ਲਾ ਦੋ ਰੇ, ਲਾ ਦੋ ਰੇ ਗੁਰੂ ਸਾਹਿਬ ਦਾ ਨਾਮ ਉਚਾਰਦਾ ਹੈ। ਤੇ ਬੇਟਾ, ਇਹਦੇ ਵਿੱਚ ਜੇ ਅਸੀਂ ਹਰਕ੍ਰਿਸ਼ਨ ਮਹਾਰਾਜ ਜੀ ਦਾ ਜੀਵਨ ਦੇਖਦੇ ਹਾਂ ਨਾ, ਤੇ ਇਸ ਤੋਂ ਸਾਨੂੰ ਇਹ ਸੇਧ ਮਿਲਦੀ ਹੈ ਕਿ ਗਿਆਨ ਜਿਹੜਾ ਬੰਦੇ ਨੂੰ ਹੋਣਾ ਹੈ ਨਾ, ਉਹ ਚਾਹੇ ਛੋਟੀ ਉਮਰ ਹੈ ਤੇ ਚਾਹੇ ਵੱਡੀ ਉਮਰ ਹੈ, ਜਦੋਂ ਗਿਆਨ ਹੋ ਜਾਂਦਾ ਹੈ ਨਾ, ਤੇ ਉਦੋਂ ਉਮਰ ਨਹੀਂ ਦੇਖੀ ਜਾਂਦੀ। ਤੇ ਇਹੀ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਤੁਸੀਂ ਜੇ ਨੇਮ ਦੇ ਨਾਲ ਸਿਮਰਨ ਕਰੋਗੇ, ਨੇਮ ਦੇ ਨਾਲ ਆਪਣੀਆਂ ਚੀਜ਼ਾਂ, ਇੱਛਾਈਆਂ ਨੂੰ ਅਪਣਾਈ ਜਾਓਗੇ, ਤੇ ਤੁਹਾਡੇ ਉੱਤੇ ਵੀ ਪਰਮਾਤਮਾ ਦੀ ਮਿਹਰ ਜਿਹੜੀ ਹੈਗੀ ਆ, ਉਹ ਹੋ ਸਕਦੀ ਹੈ। ਅਸੀਂ ਇਹ ਭੁੱਲ ਜਾਂਦੇ ਹਾਂ ਕਿ ਨਹੀਂ, ਅਸੀਂ ਬਜ਼ੁਰਗ ਅਵਸਥਾ ਵਿੱਚ ਜਾ ਕੇ ਪਾਠ ਕਰਾਂਗੇ, ਅਸੀਂ ਜਾਂ ਹੁਣ ਪਾਠ ਕਰਾਂਗੇ, ਬਚਪਨ ਸਾਡਾ ਆ, ਸਾਡੀ ਜਵਾਨੀ ਹੈ, ਅਸੀਂ ਦੁਨੀਆ ਦੇ ਰੰਗ ਤਮਾਸ਼ੇ ਦੇਖਣੇ ਆ। ਤੇ ਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ ਵਿੱਚ ਬਹੁਤ ਸੇਧ ਦਿੱਤੀ ਆ ਕਿ ਦੁਨੀਆ ਦੀ ਗ੍ਰਹਿਸਤੀ ਜੀਵਨ ਦੇ ਨਾਲ ਨਾਲ ਤੁਸੀਂ ਕਿਵੇਂ ਪਰਮਾਤਮਾ ਦਾ ਨਾਮ ਲੈਣਾ। ਇਹ ਅਸੀਂ ਹਰਕ੍ਰਿਸ਼ਨ ਮਹਾਰਾਜ ਜੀ ਦੀ ਜੀਵਨ ਤੋਂ ਵੀ ਸੇਧ ਲੈ ਸਕਦੇ ਹਾਂ ਔਰ ਸਾਡੇ ਦਸਾਂ ਗੁਰੂਆਂ ਦੀ ਜੀਵਨ ਤੋਂ ਹੀ ਸਾਨੂੰ ਸੇਧ ਮਿਲਦੀ ਹੈ। ਤੇ ਬੇਟਾ, ਇਹ ਜੋ ਮੈਂ ਤੁਹਾਨੂੰ ਗੁਰੂ ਸਾਹਿਬ ਬਾਬਤ ਜਾਣਕਾਰੀ ਦਿੱਤੀ ਆ, ਇਹ ਤੁਸੀਂ ਪਲੀਜ਼ ਇਹਨੂੰ ਚੰਗੀ ਤਰ੍ਹਾਂ ਵਾਚਿਓ, ਦੇਖਿਓ, ਜਾਂਚਿਓ ਕਿ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਚਾਹੇ ਤੁਸੀਂ ਹੋ ਤੇ ਚਾਹੇ ਬੇਟਾ ਅਸੀਂ, ਮੈਂ ਤੁਹਾਡੇ ਤੇ ਨਹੀਂ ਥੋਪਦੀ, ਮੈਂ ਆਪਣੇ ਆਪ ਤੇ ਵੀ ਇੰਪਲੀਮੈਂਟ ਕਰਦੀ ਹਾਂ ਕਿ ਅਸੀਂ ਉੱਥੇ ਕਿੱਥੇ ਸਟੈਂਡ ਕਰਦੇ ਹਾਂ ਕਿ ਅਸੀਂ ਗੁਰੂ ਸਾਹਿਬ ਦੀਆਂ ਦੱਸੀਆਂ ਹੋਈਆਂ ਨਾ ਤਾਂ ਸਿੱਖਿਆਵਾਂ ਤੇ ਚੱਲਦੇ ਹਾਂ ਤੇ ਨਾ ਹੀ ਅਸੀਂ ਉਹਨਾਂ ਦੇ ਬਾਬਤ ਕੋਈ ਗੱਲ ਕਰਦੇ ਹਾਂ। ਅਸੀਂ ਇਸ ਕਲਾਸ ਦੇ ਵਿੱਚ ਹੁੰਦੇ ਹਾਂ ਜਾਂ ਅਸੀਂ ਕਿਤੇ ਹੁੰਦੇ ਹਾਂ, ਸਾਨੂੰ ਗੁਰਬਾਣੀ ਦੇ ਨਾਲ ਸੰਬੰਧਿਤ ਸਾਰੀਆਂ ਗੱਲਾਂ ਇੱਕ ਦੂਜੇ ਨੂੰ ਆਉਣੀਆਂ ਚਾਹੀਦੀਆਂ ਹਨ। ਔਰ ਬੇਟਾ, ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦਵਾਂ ਕਿ ਅਸੀਂ ਕਹਿੰਦੇ ਕਿ ਗੁਰੂ ਸਾਹਿਬ ਦਾ ਜੀਵਨ ਕਾਲ ਕਿੰਨਾ ਆ, ਉਹ ਤੁਸੀਂ ਨੋਟ ਵੀ ਕਰ ਲੈਣਾ, ਬੇਸ਼ੱਕ ਮੇਰੇ ਤੋਂ ਬਾਅਦ ਹੀ ਪੁੱਛ ਲੈਣਾ। 7 ਸਾਲ 8 ਮਹੀਨੇ ਔਰ 23 ਦਿਨ ਦੇ ਸੀ ਗੁਰੂ ਸਾਹਿਬਾਨ, ਜਿਨ੍ਹਾਂ ਨੇ ਗੁਰਗੱਦੀ ਦੀ ਸੇਵਾ ਵੀ ਨਿਭਾਈ ਹੈ, ਲੋਕਾਂ ਦੀ ਸੇਵਾ ਵੀ ਕੀਤੀ ਹੈ ਔਰ ਸਾਨੂੰ ਸਿੱਧੇ ਰਾਹ ਵੀ ਪਾਇਆ ਆ। ਤੇ ਗੁਰੂ ਸਾਹਿਬ ਨੇ ਇੱਕ ਹੋਰ ਗੱਲ ਸ਼ਾਇਦ ਮੈਂ ਭੁੱਲ ਗਈ ਹਾਂ ਕਿ ਔਰੰਗਜ਼ੇਬ ਦਾ ਗੁਰੂ ਸਾਹਿਬ ਨੇ ਮੁਖ ਦੇਖਣ ਤੋਂ ਮਨਾ ਕੀਤਾ ਸੀ ਕਿ ਗੁਰੂ ਸਾਹਿਬ ਦੇਖੋ ਛੋਟੀ ਉਮਰ ਦੇ ਵਿੱਚੋਂ ਕਿੰਨੇ ਜਾਣਕਾਰ ਸਨ ਕਿ ਉਸ ਇਨਸਾਨ ਦਾ ਮੈਂ ਮੁਖ ਵੀ ਨਹੀਂ ਦੇਖਣਾ ਜਿਹੜਾ ਕਰੂਰ ਤੇ ਜ਼ਾਲਮ ਹੈ। ਸੋ ਬੇਟਾ, ਹਰਕ੍ਰਿਸ਼ਨ ਮਹਾਰਾਜ ਜੀ ਦਾ ਚਾਹੇ ਸਾਡੇ ਸਕੂਲ ਦੇ ਨਾਮ ਤੇ ਹੈ, ਸਾਨੂੰ ਉਹਨਾਂ ਬਾਰੇ ਮੈਨੂੰ ਤਾਂ ਲੱਗਦਾ ਕਿ ਸਾਨੂੰ ਸਾਰੇ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਪਤਾ ਹੋਣਾ ਚਾਹੀਦਾ ਆ। ਤੇ ਮੈਂ ਇੱਥੇ ਹੀ ਆਪਣੇ ਸ਼ਬਦਾਂ ਨੂੰ ਸੰਕੋਚਦੀ ਹੋਈ ਆਪ ਜੀ ਤੋਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।